ਤੁਸੀਂ ਜੁੜੇ ਹੋਏ ਹੋ akhar ਦੇ ਨਾਲ ਤੇ ਮੈਂ ਹਾਂ ਅਰਸ਼ ਬਰਾੜ। ਕੱਲ 26 ਜਨਵਰੀ ਨੂੰ ਇੱਕ ਵੀਡੀਓ ਆਉਂਦੀ ਹੈ ਅੰਮ੍ਰਿਤਸਰ ਸਾਹਿਬ ਤੋਂ, ਜਿੱਥੇ B.R. Ambedkar ਸਾਹਿਬ ਦੇ ਬੁੱਤ ਨੂੰ ਇੱਕ ਬੰਦਾ ਤੋੜਦਾ ਹੋਇਆ ਨਜ਼ਰ ਆ ਰਿਹਾ ਹੈ। ਜਿਹੜਾ ਉਹ ਬੰਦਾ ਉਹ ਵੀ ਅਨੁਸੂਚਿਤ ਜਾਤੀ ਦੇ ਨਾਲ ਸੰਬੰਧਿਤ ਹੈ। ਨਵਰੀਤ ਬਾਈ ਆਪਣੇ ਨਾਲ ਨੇ, ਬਾਈ ਨਾਲ ਗੱਲਬਾਤ ਕਰਦੇ ਆ ਵੀ ਇਹ ਕੀ ਸੰਕੇਤ ਨੇ, ਇਹ ਕਿੱਧਰ ਨੂੰ ਜਾ ਰਿਹਾ ਹੈ, ਇਹ ਕੇਸ ਨੂੰ ਕਿਵੇਂ ਵੇਖਦੇ ਹੋ ਬਾਈ? ਕਿਉਂਕਿ ਜਿਹੜਾ ਬੰਦਾ, ਹਾਂਜੀ
ਅਰਸ਼ ਭਾਈ, ਸਭ ਤੋਂ ਪਹਿਲਾਂ ਤਾਂ ਇਹ ਕਿ ਇਸ ਕੇਸ ਨੂੰ ਜੋ ਤੁਸੀਂ ਪੁੱਛਿਆ ਕਿਵੇਂ ਦੇਖਦੇ ਹੋ, ਮੈਂ ਇਹਨੂੰ ਬਹੁਤ ਸੰਜੀਦਗੀ ਨਾਲ ਦੇਖਦਾ, ਜਿਵੇਂ ਹਰ ਪੰਜਾਬੀ ਨੂੰ ਦੇਖਣਾ ਚਾਹੀਦਾ।
ਬਿਲਕੁਲ
ਠੀਕ ਹੈ, ਇਹਦੇ ਭਾਵੇਂ ਕੋਈ ਵੀ ਵੱਡੇ ਕਾਰਨ ਨਾ ਨਿਕਲਣ, ਅਸੀਂ ਵੀ ਇਹੀ ਚਾਹੁੰਦੇ ਹਾਂ, ਪਰ ਜੇ ਨਿਕਲਿਆ ਏ, ਕਿਉਂਕਿ ਦਿੱਲੀ ਦੇ ਵਿੱਚ ਇਲੈਕਸ਼ਨ ਹੋ ਰਹੇ ਆ, ਸਾਡਾ ਡਰ ਇੱਕ ਹੀ ਚੀਜ਼ ਨੂੰ ਲੈ ਕੇ ਆ ਕਿ ਕਿਤੇ ਪੰਜਾਬ ਦਿੱਲੀ ਦੇ ਇਲੈਕਸ਼ਨ ਦੇ ਵਿੱਚ ਕੋਈ ਪ੍ਰਯੋਗਸ਼ਾਲਾ ਤਾਂ ਨਹੀਂ ਹੈਗੀ ਜਿੱਥੇ ਕੋਈ ਪ੍ਰਯੋਗ ਕਰਕੇ ਦੇਖਣਾ ਹੋਵੇ ਵੀ ਇਹਦਾ ਇੰਪੈਕਟ ਦਿੱਲੀ ਦੇ ਵਿੱਚ ਕੀ ਪੈਂਦਾ।
ਜੀ,
ਨਾ ਮੈਂ ਕਹੀਂ ਕਹਿਣਾ ਕਿ ਉਸ ਧਿਰ ਨੇ, ਕਿਸੇ ਧਿਰ ਨੇ ਕਰਾਇਆ, ਤੇ ਨਾ ਹੀ ਹਜੇ ਤੱਕ ਕਿਉਂਕਿ ਐਵੀਡੈਂਸ ਕੋਈ ਉਸ ਤਰ੍ਹਾਂ ਦਾ ਸਾਹਮਣੇ ਆਇਆ ਨਹੀਂ, ਲੱਗਦਾ ਨਹੀਂ। ਮੁੱਢਲੇ ਰੂਪ 'ਚ ਗੱਲ ਦੇਖਣ ਨੂੰ ਐਂ ਲੱਗਦੀ ਹੈ ਵੀ ਕੋਈ ਇਹਦਾ ਵੱਡਾ ਕਾਰਨ ਨਿਕਲਦਾ ਨਹੀਂ ਲੱਗਦਾ। ਜੇ ਨਿਕਲਿਆ ਤਾਂ ਆਪਾਂ ਉਹਦੇ ਤੇ ਵੀ ਚਰਚਾ ਜ਼ਰੂਰ ਕਰਾਂਗੇ।
ਜੀ ਬਿਲਕੁਲ
ਇੱਕ ਬੰਦਾ ਜਿਹੜੀ ਹੈਰੀਟੇਜ ਸਟਰੀਟ ਹੈ, ਉਹ
ਬਿਲਕੁਲ, ਜਿਹੜੀ ਦਰਬਾਰ ਸਾਹਿਬ ਨੂੰ ਜਾਂਦਾ ਰਾਹ ਬਾਹਰਲੇ ਪਾਸਿਓਂ, ਹਾਂਜੀ
ਹਾਂ ਬਾਹਰਲੇ ਪਾਸੇ ਵਾਲਾ ਰਾਹ ਹਨਾ, ਤਾਂ ਉੱਥੇ ਉਹ ਆਉਂਦਾ ਮੁੰਡਾ, ਪੌੜੀ ਤੋਂ ਚੜ੍ਹਦਾ ਤੇ ਉਹ ਜੋ ਮੂਹਰੇ ਸੰਵਿਧਾਨ ਹਨਾ, ਡਾਕਟਰ Bhim Rao Ambedkar ਦੇ ਜੋ ਅੱਗੇ ਸੰਵਿਧਾਨ ਦੇ ਉਹ ਬਣੀ ਹੋਈ ਇੱਕ ਕਿਤਾਬ, ਉਹ ਉਹਨੂੰ ਡੈਮੇਜ ਕਰਨ ਦੀ ਕੋਸ਼ਿਸ਼ ਕਰਦਾ। ਤੇ ਮਤਲਬ ਉਹ ਸਾਰਾ ਓਵਰਆਲ ਐਂ ਲੱਗਦਾ ਵੀ ਜਿਵੇਂ ਉਹ ਉੱਥੇ ਤੋੜ ਫੋੜ ਦੇ ਇਰਾਦੇ ਨਾਲ ਆਇਆ ਸੀ ਕਿ ਮੈਂ ਇਹ ਬੁੱਤ ਨੂੰ ਢਾਹ ਦੇਣਾ।
ਬਿਲਕੁਲ
ਹੁਣ ਉਹਦੀ ਕੀ ਮਾਨਸਿਕਤਾ ਹੈ ਕੀ ਨਹੀਂ, ਇਹ ਤਾਂ ਪੁਲਿਸ ਦਾ 4 ਦਿਨਾਂ ਦਾ ਰਿਮਾਂਡ ਆ, ਆਪਾਂ ਨੂੰ ਉਦੋਂ ਪਤਾ ਲੱਗੂਗੀ।
ਜੀ।
ਪਰ ਇਹ ਘਟਨਾ ਨੂੰ ਕੋਈ ਛੋਟੀ ਕਰਕੇ ਦੇਖਿਆ ਨਹੀਂ ਜਾ ਸਕਦਾ। ਅੱਜ ਉਸ ਮੁੰਡੇ ਦੇ ਘਰਦਿਆਂ ਦਾ ਵੀ ਬਿਆਨ ਆਇਆ, ਧਰਮਕੋਟ ਮੋਗੇ ਕੋਲ ਹੀ ਆ ਹਨਾ।
ਹਾਂਜੀ
ਮੈਂ ਜਦੋਂ ਵੀ ਧਰਮਕੋਟ ਨੂੰ ਹੁਣ ਆਪਾਂ ਯਾਦ ਕਰਦੇ ਹਾਂ, ਅੱਜ ਤੁਹਾਨੂੰ ਯਾਦ ਹੋਵੇ ਸ਼ਾਇਦ ਤੁਸੀਂ ਸੀਗੇ, ਆਪਾਂ ਉਦੋਂ ਇਕੱਠੇ ਗਏ ਸੀ, ਇੱਕ ਫੌਜੀ ਵੀਰ ਦੀ ਸਟੋਰੀ ਕਰਨ ਵੀ ਉੱਥੇ ਗਏ ਸੀਗੇ, ਠੀਕ ਆ, ਸ਼ਹੀਦ ਹੋ ਗਏ ਸੀ ਜਿਹੜੇ ਉਹ ਸੌਰੀ ਹਾਂ ਕੋਟ ਈਸੇ ਖਾਂ, ਉਹ ਹਾਂ ਥੋੜਾ ਨੇੜੇ ਆ, ਹਾਂ ਉਸੇ ਰਾਹ ਤੇ ਹੀ ਆ ਹਨਾ।
ਬਿਲਕੁਲ ਬਿਲਕੁਲ। ਕੋਟ ਈਸੇ ਖਾਂ ਲੱਗ ਹੀ ਰਹਿ ਜਾਂਦਾ, ਉਹੀ ਰਾਹ ਤੇ ਆ ਬਿਲਕੁਲ।
ਤਾਂ ਜੇ ਉਰੇ ਪਰੇ ਵੀ ਹੋਊ, ਮਤਲਬ ਉਹ ਨੇੜੇ ਨੇੜੇ ਵਾਲੇ ਏਰੀਆ 'ਚ ਆਪਾਂ ਗਏ ਹਨਾ।
ਨੇੜੇ ਏਰੀਆ, ਉਹੀ ਏਰੀਆ ਸੇਮ ਆ, ਜਲੰਧਰ ਰੋਡ ਤੇ ਹੀ ਆ ਜਾਂਦਾ।
ਹਾਂ, ਏਰੀਏ ਨੂੰ ਲੈ ਕੇ ਵੀ ਤੁਹਾਡੀਆਂ ਯਾਦਾਂ ਹੁੰਦੀਆਂ ਵੀ ਤੁਹਾਨੂੰ ਲੱਗਦਾ ਇੱਥੇ ਇਹੋ ਜਿਹੇ ਬੰਦੇ ਹੋਣਗੇ।
ਬਿਲਕੁਲ
ਫਿਰ ਅਚਾਨਕ ਜਦੋਂ ਤੁਸੀਂ ਦੇਖਦੇ ਹੋ ਵੀ ਇਹੋ ਜਿਹੀ ਘਟਨਾ ਧਰਮਕੋਟ ਵਰਗੇ ਇੱਕ ਏਰੀਏ ਦੇ ਵਿੱਚੋਂ ਕਿਸੇ ਪਰਿਵਾਰ ਚੋਂ ਆਈ ਆ, ਕਿਸੇ ਵੀ ਪਰਿਵਾਰ ਚੋਂ ਆ ਸਕਦੀ ਆ।
ਜੀ
ਤੁਸੀਂ ਉਸ ਦੇ ਮਾਤਾ ਜੀ ਨੂੰ ਬੋਲਦੇ ਹੋਏ ਸੁਣਿਆ ਹੋਊਗਾ, ਮਤਲਬ ਉਹੀ ਬੋਲੀ ਆ ਯਾਰ ਜਿਹੜੀ ਹਰ ਇੱਕ ਮਾਂ ਦੀ ਹੁੰਦੀ ਆ ਹਨਾ।
ਬਿਲਕੁਲ
ਤਾਂ ਉਹਨਾਂ ਦੇ ਪਰਿਵਾਰ ਦਾ ਕਹਿਣਾ ਕਿ ਸਾਡੇ ਨਾਲ ਬਹੁਤੇ ਚਿਰ ਦਾ ਇਹਦਾ ਕੋਈ ਸੰਬੰਧ ਨਹੀਂ ਸੀ, ਸਾਡੇ ਟੱਚ 'ਚ ਨਹੀਂ ਸੀ ਇਹ ਮੁੰਡਾ। ਜੇ ਕਿਤੇ ਨੇ ਜਾਣੀਏ ਇਹ ਕਿਸੇ ਇਹ ਮੁੰਡਾ ਦਲਿਤ ਪਰਿਵਾਰ ਚੋਂ ਆ,
ਜੀ ਬਿਲਕੁਲ।
ਕੋਈ ਹੋਰ ਹੁੰਦਾ, ਕਿਸੇ ਹੋਰ ਕਾਸਟ 'ਚ ਹੁੰਦਾ, ਮੈਨੂੰ ਖੁੱਲ੍ਹ ਕੇ ਬੋਲਣ 'ਚ ਕੋਈ ਹਰਜ ਨਹੀਂ ਅਰਸ਼, ਤਾਂ ਬਿਲਕੁਲ ਬਰੂਦ ਦੇ ਢੇਰ ਤੇ ਬੈਠਣ ਵਾਲੀ ਗੱਲ ਸੀ ਪੰਜਾਬ 'ਚ, ਠੀਕ ਹੈ।
ਬਿਲਕੁਲ।
ਪਰ ਇਹ ਵੀ ਮੁੰਡਾ, ਮੈਨੂੰ ਸਮਝ ਨਹੀਂ ਅਰਸ਼ ਇਸ ਗੱਲ ਦੀ ਆਉਂਦੀ ਕਿ ਇਹਨੇ ਵੀ ਇਹੋ ਜਿਹਾ ਕਦਮ ਕਰਿਆ। ਨਾ ਸਿਰਫ ਇਸ, ਪਹਿਲੀ ਗੱਲ ਤਾਂ ਇਹ ਜਾਂਚ ਕਰਨੀ ਚਾਹੀਦੀ ਹੈ ਵੀ ਕੀ ਇਹਨੇ ਕਿਸੇ ਦੇ ਕਹਿਣ ਤੇ ਕੀਤਾ, ਜੇ ਕਿਸੇ ਦੇ ਕਹਿਣ ਤੇ ਨਹੀਂ ਕੀਤਾ ਫਿਰ ਯਾਰ ਕੀ ਦਿਮਾਗੀ ਸਥਿਤੀ ਹੈ। ਵੈਸੇ ਇਹ ਵੀ ਆ ਵੀ ਡਾਕਟਰ Bhim Rao Ambedkar ਨੂੰ ਇਕੱਲੇ ਦਲਿਤਾਂ ਤੱਕ ਸੀਮਿਤ ਕਰਨਾ ਮਨੁੱਖੀ ਨਾ ਸਮਝੀ ਦਾ ਹੀ ਇੱਕ ਨਤੀਜਾ ਹੈ।
ਹਾਂਜੀ, ਉਹ ਸੰਵਿਧਾਨ ਲਿਖਿਆ ਆਪਣੇ ਦੇਸ਼ ਦਾ ਉਹਨਾਂ ਨੇ।
ਹਰ ਕਿਸੇ ਨੂੰ ਹੀ ਹੱਕ ਯਾਰ,
ਬਿਲਕੁਲ
ਸੁਤੰਤਰਤਾ ਦਾ ਅਧਿਕਾਰ ਆ ਜਿਹੜਾ ਸਾਡਾ, ਹਨਾ, ਮੌਲਿਕ ਅਧਿਕਾਰ ਆ ਸਾਨੂੰ।
ਜੀ, ਬਿਲਕੁਲ
ਉਹ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਉਹਨਾਂ ਨੇ ਦਿੱਤੀਆਂ ਸਾਨੂੰ ਜਿਹਦੇ ਕਰਕੇ ਅੱਜ ਅਸੀਂ ਇੱਥੇ ਖੜੇ ਆ। ਉਹ ਇਕੱਲੇ ਦਲਿਤਾਂ ਦੇ ਲੀਡਰ ਨਹੀਂ ਸੀ, ਹਾਂ ਕੰਪੈਰੀਟਿਵਲੀ ਉਹਨਾਂ ਨੇ ਫਾਇਦਾ ਜੋ ਉਹਨਾਂ ਨੇ ਸੰਵਿਧਾਨ ਲਿਖਿਆ ਦਲਿਤਾਂ ਦੇ ਉਥਾਨ ਦੇ ਵਿੱਚ ਬਹੁਤ ਕੀਤਾ। ਕੋਈ ਵੀ ਦੁਨੀਆ ਦੇ ਵਿੱਚ ਤੁਸੀਂ ਜਿੰਨੇ ਮਰਜ਼ੀ ਵੱਡੇ ਬੰਦੇ ਦੇਖ ਲਓ, ਹਨਾ, ਕੋਈ ਅਮਰੀਕਾ ਦੇ ਆ ਲੂਥਰ ਕਿੰਗ ਕਹਿ ਦਿੰਦੇ ਆ ਕਿਸੇ ਨੂੰ, ਕਿਸੇ ਨੂੰ ਕਲਿੰਟਨ ਕਹਿ ਦਿੰਦੇ ਆ, ਹਨਾ, ਲਿੰਕਨ ਕਹਿ ਦਿੰਦੇ ਆ, ਬਹੁਤ ਲੋਕ ਹੋਏ ਆ ਹਨਾ।
ਜੀ,
ਆਪਾਂ ਕਿਸੇ ਨੂੰ ਘਟਾ ਕੇ ਨਹੀਂ ਦੇਖਦੇ, ਕੋਈ ਮੰਡੇਲਾ, ਕੋਈ ਕਿਤੋਂ ਦਾ ਵੀ, ਕੁਛ ਵੀ ਆ, ਪਰ ਡਾਕਟਰ Bhim Rao Ambedkar ਤੋਂ ਵੱਡਾ ਇਨਸਾਨ ਮੈਨੂੰ ਕੋਈ ਦੁਨੀਆ ਦੇ ਵਿੱਚ ਇਸ ਤਰ੍ਹਾਂ ਦਾ ਲੱਗਦਾ ਨਹੀਂ ਕ੍ਰਾਂਤੀਕਾਰੀ। ਭਾਰਤ ਦੀ ਆਬਾਦੀ ਆਜ਼ਾਦੀ ਵੇਲੇ ਕਰੋੜਾਂ 'ਚ ਹੀ ਸੀ, 30 ਕਰੋੜ ਦੇ ਲਗਭਗ ਲੋਕ ਕਹਿੰਦੇ, ਅੱਗੇ ਪਿੱਛੇ ਵੀ ਹੋ ਸਕਦਾ ਚਲੋ।
ਬਿਲਕੁਲ
ਉਹਦੇ ਵਿੱਚ ਤੁਸੀਂ ਦੇਖ ਲਓ ਵੀ ਸਿੱਧਾ ਸਿੱਧਾ ਹੀ ਘੱਟ ਤੋਂ ਘੱਟ ਵੀ ਲੱਗ ਗਿਆ ਸੀ 10-11 ਕਰੋੜ ਆਬਾਦੀ ਦਲਿਤ ਸੀ।
ਬਿਲਕੁਲ
ਇੱਕ ਝਟਕੇ ਦੇ ਵਿੱਚ ਸੰਵਿਧਾਨ ਲਾਗੂ ਹੋਇਆ ਜਦੋਂ, ਮੈਂ ਮੰਨਦਾ ਪ੍ਰੈਕਟੀਕਲੀ ਉਹ ਅੱਜ ਵੀ ਨਹੀਂ ਸੰਭਵ ਹੋ ਸਕਿਆ, ਉਹਦੇ ਵੀ ਰੀਜ਼ਨ ਹੈ, ਪਰ ਫਿਰ ਵੀ ਤੁਸੀਂ ਦੇਖ ਲਓ ਇੱਕ ਝਟਕੇ ਦੇ ਵਿੱਚ ਤੁਸੀਂ 10-11 ਕਰੋੜ ਆਬਾਦੀ ਨੂੰ ਬਰਾਬਰ ਅੱਖਾਂ 'ਚ ਅੱਖਾਂ ਪਾਉਣ ਦੇ ਲਾਇਕ ਬਣਾਤਾ। ਹੈ ਕੋਈ ਦੁਨੀਆ ਦੇ ਵਿੱਚ ਇਹੋ ਜਿਹੀ ਮਿਸਾਲ? ਕਿੰਨੀ ਅਲੱਗ ਆ। ਹੁਣ ਉਹਨਾਂ ਦਾ ਬਚਪਨ 'ਚ ਜੋ ਕੁਝ ਉਹਨਾਂ ਨੇ ਫੇਸ ਕਰਿਆ, ਉਹ ਸਾਰੀਆਂ ਚੀਜ਼ਾਂ ਦੇ ਖਿਲਾਫ ਜ਼ਿੰਦਗੀ 'ਚ ਸੰਘਰਸ਼ ਕੀਤਾ।
ਬਿਲਕੁਲ, ਮਤਲਬ ਸਾਰੀਆਂ ਚੀਜ਼ਾਂ ਦਾ ਉਹਨਾਂ ਨੇ ਸਾਹਮਣਾ ਕੀਤਾ, ਕਿਉਂਕਿ ਇੱਕ ਦਲਿਤ ਪਰਿਵਾਰ 'ਚ ਜਨਮ ਹੋਇਆ, ਉਸ ਤੋਂ ਬਾਅਦ ਉਹ ਸਾਰਾ ਪੜ੍ਹਾਈ 'ਚ ਸਟਰਗਲ, ਉਹਨਾਂ ਨੂੰ ਵਿਤਕਰੇ ਦਾ ਕਿੰਨਾ ਸਾਹਮਣਾ ਕਰਨਾ ਪਿਆ, ਉਹ ਸਾਰੇ ਕਸ਼ਟ ਦੇ ਬਾਵਜੂਦ ਕਿੱਥੇ ਪਹੁੰਚੇ।
ਅਰਸ਼, ਤੁਸੀਂ ਯਾਰ ਸੋਚ ਕੇ ਦੇਖੋ, ਤੁਹਾਡੀ ਮੰਨ ਲਓ ਤੁਹਾਡੀ ਜਾਂ ਮੇਰੀ ਉਮਰ 8 ਸਾਲ ਹੋਵੇ, ਆਪਾਂ ਸਕੂਲ 'ਚ ਜਾਗੇ ਬਾਈ, ਸਕੂਲ 'ਚ ਆਪਦਾ ਆਪਾਂ ਨੂੰ ਅਲੱਗ ਹੀ ਇੱਕ ਬੋਰੀ ਲੈ ਕੇ ਜਾਇਆ ਕਰਕੇ ਜਿਹਤੇ ਬੈਠ ਗਏ।
ਬਿਲਕੁਲ,
ਇਹ ਜਦ ਕਿ ਪਿੰਡਾਂ ਵਾਲੇ ਸਕੂਲ 'ਚ ਇੱਕ ਨਾਰਮਲ ਗੱਲ ਆ, ਆਪਦਾ ਗੱਟਾ ਲੈ ਕੇ ਜਾਣਾ ਤੇ ਬਹਿਣਾ, ਉਹ ਸਾਰੇ ਲੈ ਕੇ ਜਾਂਦੇ ਸੀ।
ਉਹ ਸਾਰੇ ਲੈ ਕੇ ਜਾਂਦੇ ਨਾ।
ਪਰ ਡਿਫਰੈਂਸ ਕੀ ਆ ਕਿ ਤੁਸੀਂ ਜਿਹੜਾ ਤੁਹਾਡਾ ਸਕੂਲ ਇੱਥੇ ਪੜ੍ਹ ਰਿਹਾ ਤੇ ਤੁਸੀਂ ਕਮਰੇ ਤੋਂ ਬਾਹਰ ਬੈਠ ਕੇ ਪੜ੍ਹ ਰਹੇ ਹੋ, ਕਿਉਂਕਿ ਬਾਕੀ ਸਟੂਡੈਂਟ ਆ ਤੇ ਤੁਹਾਡੇ ਵਿੱਚ ਕਾਸਟ ਦਾ ਡਿਫਰੈਂਸ ਹੈ। ਫਿਰ ਉਹਨਾਂ ਨੂੰ ਨਾਰਮਲ ਥਾਂ ਤੋਂ ਜਿੱਥੇ ਬਾਕੀ ਵਿਦਿਆਰਥੀ ਪਾਣੀ ਪੀਂਦੇ ਸੀ, ਪਾਣੀ ਨਹੀਂ ਸੀ ਪੀਣ ਦਿੱਤਾ ਜਾਂਦਾ।
ਬਿਲਕੁਲ,
ਉੱਥੇ ਪਾਣੀ ਉਹਨਾਂ ਨੂੰ ਉੱਥੇ ਇੱਕ ਸਹਾਇਕ ਸੀਗਾ, ਉਹ ਪਾਣੀ ਪਿਆਉਂਦਾ ਹੁੰਦਾ ਸੀ। ਇੱਕ ਦਿਨ ਨਹੀਂ ਉਹ ਆਇਆ ਨਹੀਂ ਸੀ। ਤੁਸੀਂ ਦੇਖੋ ਇੱਕ 8 ਸਾਲ ਦਾ ਬੱਚਾ ਉਸ ਦਿਨ ਧਿਆਨ ਰਿਹਾ, ਉਹ ਆਪਦੇ ਪਿਤਾ ਜੀ ਨੂੰ ਮਿਲਣ ਜਾਂਦੇ ਇੱਕ ਵਾਰੀ,
ਤੇ ਆਇਆ ਰਿਹਾ ਸੀ।
ਜਾਂਦੇ ਆ ਤੇ ਸਟੇਸ਼ਨ ਤੇ ਉਤਰਦੇ ਆ, ਕਿਉਂਕਿ ਵੈਲ ਡਰੈਸਡ ਸੀਗੇ ਇਹਨਾਂ ਦੇ ਪਿਤਾ ਜੀ ਵੀ, ਹਨਾ, ਵਧੀਆ ਨੌਕਰੀ ਤੇ ਸੀਗੇ।
ਜੀ।
ਪਰ ਹੁਣ ਵਿਤਕਰਾ ਉਸ ਵੇਲੇ ਸਿਖਰ ਤੇ ਆ। ਜਾਣਾ, ਉੱਥੇ ਖੜੇ ਆ ਸਟੇਸ਼ਨ ਤੇ, ਜਿਹੜੀ ਉਹ ਉਦੋਂ ਆਹ ਰੇੜੇ ਜੇ ਚੱਲਦੇ ਹੁੰਦੇ ਸੀ ਹਨਾ, ਮਤਲਬ ਆਪਾਂ ਜਿਹੜਾ ਪੜਿਆ ਗਾ, ਉਹ ਰੇੜੇ ਤੇ ਜਾਣ ਲੱਗੇ ਆ। ਰੇੜੇ ਵਾਲਾ ਵੀ ਜਦੋਂ ਉਹਨਾਂ ਦੀ ਕਾਸਟ ਸੁਣ ਲੈਂਦਾ, ਉਹਨਾਂ ਨੂੰ ਉਤਾਰ ਦਿੰਦਾ, ਦੁੱਗਣਾ ਕਿਰਾਇਆ ਦਿੰਦੇ ਆ, ਆਪ ਰੇੜਾ ਚਲਾਉਂਦੇ ਆ ਉੱਥੇ ਪਹੁੰਚਣ ਵਾਸਤੇ।
ਜੀ।
ਤੇ ਜਦੋਂ ਉਹਨਾਂ ਨੇ ਘਰੋਂ ਜਿਹੜੀ ਰੋਟੀ ਲਿਆਂਦੀ ਸੀ, ਕਿਹਾ ਉਹਨੂੰ ਵੀ ਇਹ ਖਾ ਲਗੇ, ਤਾਂ ਇਹੋ ਜਿਹੀ ਨਦੀ ਦੇ ਕਿਨਾਰੇ, ਇਹੋ ਜਿਹੇ ਪੂਲ ਕਹਿ ਲਓ ਜਾਂ ਜੋ ਵੀ ਪਾਣੀ ਦੇ ਸੋਮੇ ਦੇ ਨੇੜੇ ਰੋਕੀ ਜਾਂਦੀ ਹੈ, ਜਿੱਥੇ ਕੁਛ ਮਰੇ ਹੋਏ ਜਾਨਵਰ ਤੱਕ ਹੋਣ।
ਜੀ।
ਮਤਲਬ ਯਾਰ ਉੱਥੋਂ ਨਿਕਲ ਕੇ ਬੰਦੇ ਆਏ ਆ ਜਿਨ੍ਹਾਂ ਨੇ ਦੁਨੀਆ ਬਦਲੀ ਆ।
ਫਿਰ
ਮੈਨੂੰ ਕੁਛ ਮਹਾਨਤਾ ਯਾਰ, ਤੁਸੀਂ ਦੁਨੀਆ ਨੂੰ ਜਿੰਨੇ ਮਰਜ਼ੀ ਕੋਈ ਅਧਿਆਤਮਿਕ ਗੁਰੂ ਲੈ ਲਓ, ਕੁਛ ਲੈ ਲਓ, ਪਰ ਜਿੰਨਾ ਡਾਕਟਰ Bhim Rao Ambedkar ਨੇ ਦਲਿਤਾਂ ਲਈ ਕਰ ਲਿਆ, ਕੋਈ ਨਹੀਂ ਕਰ ਸਕਦਾ।
ਉਹ ਉਹਨਾਂ ਦੇ ਹੱਕ ਲਈ ਲੜਿਆ ਉਹ ਬੰਦਾ, ਹੱਕ ਕਿਸੇ ਹੱਦ ਤੱਕ ਦਵਾਏ ਵੀ ਹੈ।
ਹੁਣ ਸੈਕਿੰਡ ਔਰਤਾਂ ਲਈ ਵੀ ਯਾਰ, ਜੇ ਡਾਕਟਰ Bhim Rao Ambedkar ਵਰਗੇ ਬੰਦੇ ਨਾ ਹੁੰਦੇ, ਬਹੁਤ ਲਿਮਟਿਡ ਕੁਛ ਕੁ ਬੰਦਿਆਂ ਨੂੰ VOTING ਦਾ ਅਧਿਕਾਰ ਹੋਣਾ ਸੀ।
ਬਿਲਕੁਲ।
ਇਹ ਤਾਕਤ ਨਹੀਂ ਸੀ ਹੋਣੀ ਹੈ, ਇਹ ਦੇਸ਼ ਇਸ ਤਰ੍ਹਾਂ ਦਾ ਨਹੀਂ ਸੀ ਹੋਣਾ। ਇਹ ਉਹਨਾਂ ਦੀ ਖੂਬਸੂਰਤੀ ਸੀਗੀ ਕਿ ਉਹਨਾਂ ਨੇ ਸਾਨੂੰ, ਮਤਲਬ ਆਪਾਂ ਤਾਂ ਚਲੋ ਕੋਈ ਵੀ ਹੈ ਨਹੀਂ ਸੀ, ਪਰ ਦੇਖੋ ਵੱਡੇ ਦਰਖਤ ਉਹੀ ਹੁੰਦੇ ਆ ਜਿਨ੍ਹਾਂ ਦਾ ਨਿੱਘ, ਜਿਨ੍ਹਾਂ ਦੀ ਛਾਂ ਸਦੀਆਂ ਮਾਣਦੀ ਆ।
ਫਿਰ ਉਹੀ ਮਤਲਬ ਦਲਿਤ ਪਰਿਵਾਰ ਚੋਂ ਉੱਠ ਕੇ Bhim Rao Ambedkar ਜੀ ਆਉਂਦੇ, ਉਹਨਾਂ ਨਾਲ ਸੰਬੰਧਿਤ ਸੀਗੇ, ਉਹਨਾਂ ਨੂੰ ਹੱਕ ਦਿਵਾਉਣ ਦੀ ਗੱਲ ਆਖੀ ਜਾਂਦੀ ਹੈ ਹਨਾ।
ਹਾਂ ਹਾਂ,
ਜਿਹੜੇ ਮੁੰਡੇ ਨੇ ਹਮਲਾ ਕੀਤਾ ਉਹ ਵੀ ਸੇਮ ਦਲਿਤ ਪਰਿਵਾਰ ਨਾਲ ਸੰਬੰਧਿਤ ਸੀਗਾ।
ਮੈਂ ਉਹੀ ਕਹਿਣਾ ਵੀ ਉਹਦੀ ਸਾਈਕੀ ਚੈੱਕ ਕਰਨੀ ਪਊ ਨਾ, ਉਹ ਇੱਕ ਮੁੱਦਾ ਰਿਸਰਚ ਦਾ।
ਬਿਲਕੁਲ
ਜੇ ਉਹਦੇ ਮਗਰ ਕੋਈ ਵੱਡੀ ਤਾਕਤ ਨਹੀਂ ਮੁੰਡੇ ਦੇ, ਤਾਂ ਸਾਨੂੰ ਉਹਨੂੰ ਵੀ ਦੇਖਣਾ ਪਊਗਾ ਵੀ ਉਹਦੇ ਅੰਦਰ ਇਹ ਨਫ਼ਰਤ ਕਿਉਂ ਆ। ਮੈਂ ਫਿਰ ਕਹਿਣਾ, ਡਾਕਟਰ Bhim Rao Ambedkar ਸਾਡੇ ਸਾਰਿਆਂ ਦੇ ਆ।
ਜੀ, ਬਿਲਕੁਲ।
ਕੋਈ ਵੀ ਅੱਜ ਘਟਨਾ ਹੋ ਜੇ ਇੱਥੇ, ਓਪੋਜੀਸ਼ਨ ਕੋਈ ਸਰਕਾਰ ਜਦੋਂ ਵੀ, ਕੋਈ ਵੀ ਸਰਕਾਰ ਜਦੋਂ ਤਾਨਾਸ਼ਾਹ ਬਣਨ ਦੀ ਕੋਸ਼ਿਸ਼ ਕਰਦੀ ਆ, ਤਾਂ ਓਪੋਜੀਸ਼ਨ ਉਦੋਂ ਹੀ, ਵਿਰੋਧੀ ਧਿਰ ਉਦੋਂ ਹੀ ਸੰਵਿਧਾਨ ਚੱਕ ਕੇ ਖੜੀ ਹੋ ਜਾਂਦੀ ਹੈ ਕਿ ਡਾਕਟਰ Bhim Rao Ambedkar ਦੇ ਬਣਾਏ ਹੋਏ ਸੰਵਿਧਾਨ ਤੇ ਹਮਲਾ।
ਬਿਲਕੁਲ।
ਹੁਣ ਵੀ ਇਹੀ ਹੋ ਰਿਹਾ ਨਾ, ਇਹ ਪਹਿਲਾਂ ਵੀ ਹੁੰਦਾ ਹੋ ਰਿਹਾ ਆ।
ਰਾਹੁਲ ਗਾਂਧੀ ਵਰਤੇ, ਬਿਲਕੁਲ
ਬੀਜੇਪੀ ਵਾਲੇ ਜਿਹੜੇ ਹੁਣ ਬਦਲਣ ਦੀਆਂ ਕੋਸ਼ਿਸ਼ਾਂ ਕਰਦੇ ਵੀ ਐਂ ਕਰਦੇ ਰਹੇ ਆ।
ਜੀ,
ਸੰਵਿਧਾਨ ਸਾਡੀ ਸਾਰਿਆਂ ਦੀ ਆਖਰੀ ਆਸ ਹੁੰਦੀ ਆ ਮੁਲਕ 'ਚ, ਜਦੋਂ ਕੁਝ ਵੀ ਸੰਘਰਸ਼ ਵਿੱਢਣਾ, ਸਰਕਾਰ ਦੇ ਖਿਲਾਫ ਲੜਨਾ, ਉਹ ਸੰਵਿਧਾਨ ਬਣਾਉਣ ਵਾਲਾ, ਉਹਦਾ ਰਚੇਤਾ, ਉਹਦਾ ਬੁੱਤ ਢਾਉਣਾ, ਉਹਦੇ ਪ੍ਰਤੀ ਨਫ਼ਰਤ ਆ ਯਾਰ।
ਬਿਲਕੁਲ।
ਮੇਰੀ ਸਮਝ ਤੋਂ ਤਾਂ ਬਹੁਤ ਹੀ ਪਰੇ ਦੀ ਗੱਲ ਹੈ ਵੀ ਇਹ ਕਿਵੇਂ ਪੈਦਾ ਹੋ ਸਕਦੀ ਆ ਉਸ ਬੰਦੇ ਖਿਲਾਫ ਤੁਹਾਡੇ ਮਨ 'ਚ।
ਇੱਕ ਇਸੇ ਘਟਨਾ ਦਾ ਦੂਜਾ ਐਂਗਲ ਜਿਹੜਾ ਦਿੱਤਾ ਜਾ ਰਿਹਾ, SGPC ਨੂੰ ਸਵਾਲਾਂ 'ਚ ਲਿਆ ਜਾ ਰਿਹਾ ਵੀ ਕਿਉਂਕਿ ਉਹ ਰਾਹ ਸੀ ਜਿਹੜਾ ਦਰਬਾਰ ਸਾਹਿਬ ਕੰਨੀ ਜਾਂਦਾ, ਤਾਂ SGPC ਨਾਲ ਜੋੜ ਕੇ ਦੇਖਿਆ ਜਾ ਰਿਹਾ ਇਹਨੂੰ ਸਾਰਾ।
ਹਾਂ ਹਾਂ ਹਾਂ, ਬੀਜੇਪੀ ਦੇ ਇੱਕ ਲੀਡਰ ਨਹੀਂ ਕਰਿਆ, ਸਾਂਪਲਾ ਸਾਹਿਬ ਨੇ ਇਹ ਮੇਰੇ ਖਿਆਲ 'ਚ ਟਿੱਪਣੀ ਕਰੀ ਆ, ਜਿੱਥੋਂ ਤੱਕ ਮੈਂ ਪੜਿਆ। ਮੈਨੂੰ ਲੱਗਦਾ ਬੇਲੋੜੀ ਟਿੱਪਣੀ ਆ।
ਬਿਲਕੁਲ।
ਯਾਰ SGPC ਪਹਿਲੀ ਗੱਲ ਤਾਂ ਉਹ ਸਾਰੇ ਹੀ ਜਿਹੜਾ ਘਟਨਾਕ੍ਰਮ ਹੈ ਉਹ ਕਿੰਨੇ ਚਿਰ ਦਾ, 1-1.5 ਮਿੰਟ 'ਚ ਹੀ ਸਾਰਾ ਕੁਝ ਹੋ ਗਿਆ, ਉਹ
ਉਹ ਨਿੱਕੀ ਜਿਹੀ ਵੀਡੀਓ ਉਹ ਦਾੜ ਦਾੜ ਤਾਂ ਤੁਹਾਡੇ ਨਾਲ ਲੱਗ ਗਿਆ ਉਹ ਮੁੰਡਾ।
ਲੱਗ ਗਿਆ ਨਾ। ਹੁਣ ਯਾਰ ਤੁਹਾਡਾ ਕੁਛ ਤਾਂ ਤੁਹਾਨੂੰ ਬਾਈ ਮੰਨ ਲਾ ਆਪਾਂ ਖੜੇ ਆ ਯਾਰ ਇੱਥੇ ਆ ਕੇ ਕੋਈ ਬੰਦਾ ਯਾਰ ਮੰਨ ਲਓ ਹਨਾ ਕੁਛ ਵੀ ਇਹੋ ਜਿਹੀ ਐਕਟੀਵਿਟੀ ਕਰਨ ਲੱਗ ਗਿਆ, ਆਪਾਂ ਨੂੰ ਮੰਨ ਲਓ ਕੋਈ ਪਿਸਤੌਲ ਹੀ ਕੱਢ ਕੇ ਖੜ ਗਿਆ ਜਾਂ ਕੁਛ ਵੀ ਕੋਈ ਡਾਂਗ ਹਨਾ ਭਰਾਉਣ ਦੀ ਕੋਸ਼ਿਸ਼ ਕਰ ਰਿਹਾ, ਉਹਨੂੰ ਰੋਕਣ ਤੇ ਵੀ ਤਾਂ 15-20 ਸਕਿੰਟ ਲੱਗ ਜਾਂਦੇ ਆ ਯਾਰ।
ਬਿਲਕੁਲ ਬਿਲਕੁਲ।
ਤੁਸੀਂ ਬੰਦਾ ਉੱਪਰ ਹੈ ਹਨਾ, ਹਾਈ ਪੋਜੀਸ਼ਨ ਤੇ ਉੱਪਰ ਖੜਾ ਹੋ, ਉਹਨੂੰ ਸਾਰਾ ਕੁਝ ਕਰਨਾ, ਮੈਨੂੰ ਲੱਗਦਾ ਸ਼੍ਰੋਮਣੀ ਕਮੇਟੀ ਯਾਰ ਕਿੱਥੋਂ ਕਿੱਥੋਂ ਕੀ ਕੀ ਕਰ ਦੂਗੀ।
ਉੱਚਾ ਖੜਾ,
ਉਹ ਐਡੀ ਵੱਡੀ ਸੰਸਥਾ ਥੋੜੀ ਹੈ। ਜੇ ਕਿਸੇ ਨੇ ਹੁਣ ਫੇਸਬੁੱਕ ਯੂਨੀਵਰਸਿਟੀ ਜਾਂ WhatsApp university ਤੋਂ ਪੜ੍ਹਿਆ ਵੀ ਸ਼੍ਰੋਮਣੀ ਕਮੇਟੀ ਕੋਲੇ ਤਾਂ ਜੀ ਪੰਜਾਬ ਸਰਕਾਰ ਤੋਂ ਵੱਧ ਬਜਟ ਹੈ, ਫਿਰ ਤਾਂ ਉਸ ਭੋਲੇ ਪੰਛੀ ਦਾ ਮੈਂ ਕੀ ਕਰ ਸਕਦਾ? ਨਹੀਂ ਯਾਰ, ਕੋਈ ਲੌਜਿਕ ਨਹੀਂ ਮੰਨਦਾ। ਸ਼੍ਰੋਮਣੀ ਕਮੇਟੀ ਕਿਵੇਂ ਜ਼ਿੰਮੇਵਾਰ ਹੋ ਸਕਦੀ ਉਹ ਉਸ ਚੀਜ਼ ਦੇ ਲਈ?
ਬਿਲਕੁਲ
ਠੀਕ ਹੈ, ਹਾਂ ਉੱਥੇ ਜਦੋਂ ਉਹਨਾਂ ਦੀ ਫੋਰਸ ਆ ਜੇ ਉੱਥੇ ਲੱਗੀ ਹੋਈ ਤਾਂ ਉਹ ਉਹਨਾਂ ਨੂੰ ਕੋਈ ਸਵਾਲ ਪੁੱਛਿਆ ਜਾ ਸਕਦਾ ਵੀ ਕੀ ਤੁਸੀਂ ਨੇੜੇ ਸੀਗੇ, ਪਰ ਜੇ ਕੋਈ ਨੇੜੇ ਨਹੀਂ, ਅਕਸਰ ਦੂਰ ਵੀ ਹੋ ਸਕਦਾ। ਅਸੀਂ ਪੁਲਿਸ ਤੇ ਵੀ ਜਦੋਂ ਸਵਾਲ ਕਰਦੇ ਹਾਂ ਨਾ ਅਰਸ਼ਾ, ਪੁਲਿਸ ਤੇ ਅਸੀਂ ਸਵਾਲ ਕਦੇ ਉਸ ਗੱਲ ਨੂੰ ਲੈ ਕੇ ਨਹੀਂ ਕਰੇ ਵੀ ਦੋ ਭਰਾ ਜਾਂਦੇ ਸੀ ਤੇ ਇੱਕ ਭਰਾ ਨੇ ਜ਼ਮੀਨ ਪਿੱਛੇ ਦੂਜੇ ਨੂੰ ਮਾਰਤਾ।
ਬਿਲਕੁਲ
ਅਸੀਂ ਉਦੋਂ ਕਰਦੇ ਹਾਂ ਜਦੋਂ ਫਿਰੌਤੀ ਦੀ ਕਾਲ ਆਉਂਦੀ, ਕਿਉਂਕਿ ਫਿਰੌਤੀ ਆਰਗੇਨਾਈਜ਼ਡ ਕ੍ਰਾਈਮ ਆ, ਨਿੱਜੀ ਵਿਰੋਧ ਨੂੰ ਥੋੜੀ ਪੁਲਿਸ ਰੋਕ ਸਕਦੀ ਆ।
ਜੀ, ਬਿਲਕੁਲ
ਤਾਂ ਫਿਲਹਾਲ 4 ਦਿਨਾਂ ਦਾ ਪੁਲਿਸ ਕੋਲੇ ਰਿਮਾਂਡ ਆ। ਮੈਨੂੰ ਲੱਗਦਾ ਇਹ ਚੋਂ ਕਾਫੀ ਗੱਲਾਂ ਸਾਹਮਣੇ ਆਉਣ ਦੀ ਆਪਾਂ ਨੂੰ ਵੀ ਉਮੀਦ ਆ। ਤੇ ਹੁਣ ਵਿੱਚ ਹੀ ਗੱਲਾਂ ਇਹ ਵੀ ਆ ਵੀ ਜਵਾਬ ਉਹ ਜੀ ਉਹ ਥੋੜਾ ਮੰਦਬੁੱਧੀ ਸੀ ਜਾਂ ਐਂ ਸੀਗਾ। ਯਾਰ ਮੈਨੂੰ ਔਜਲਾ ਸਾਹਿਬ ਦੀ ਗੱਲ ਯਾਰ ਬਹੁਤ ਵਧੀਆ ਲੱਗੀ ਅੱਜ, ਜਿਹੜੇ MP Amritsar ਵਾਲੇ, ਉਹ ਕਹਿੰਦੇ ਮੰਦਬੁੱਧੀ ਆ ਤਾਂ ਕਿਸੇ ਦਾ ਸਿਰ ਪਾੜ ਦੋ, ਪਾੜ ਦੇਣ ਹਨਾ, ਆਪਦੇ ਭੈਣ ਭਰਾ ਦਾ ਸਿਰ ਪਾੜ ਦੇਣ ਜਾਂ ਕੁਝ ਹੋਰ ਕਰ ਦੇਣ, ਇਹੋ ਜਿਹੀਆਂ ਹਰਕਤਾਂ ਕਰਨ ਤਾਂ ਸਮਝ ਆਉਂਦਾ ਵੀ ਚਲੋ ਮੰਦਬੁੱਧੀ ਹੈ ਜੀ, ਵੀ ਇਹਨੂੰ ਕਿਤੇ ਦਾਖਲ ਕਰਾ ਦਿਓ। ਯਾਰ ਕਦੇ ਕਿਸੇ ਕੋਈ ਧਾਰਮਿਕ ਥਾਂ ਤੇ ਯਾਰ ਜਾ ਪਹੁੰਚ ਜਾਂਦਾ ਬੰਦਾ ਹਨਾ, ਕਦੇ ਹਾਂ ਕੋਈ ਬੇਅਦਬੀਆਂ ਦੀ ਕੋਸ਼ਿਸ਼ ਹੋ ਜਾਂਦੀ ਆ ਕਦੇ।
ਜੀ, ਬੇਅਦਬੀਆਂ ਕੀਤੀਆਂ ਜਾਂਦੀਆਂ,
ਯਾਰ ਤੁਸੀਂ ਡਾਕਟਰ Bhim Rao Ambedkar ਦੇ ਯਾਰ ਅਰਸ਼ ਇਹਨੂੰ ਗਹਿਰਾਈ ਨਾਲ ਦੇਖਣਾ ਤਾਂ ਪਊਗਾ ਨਾ।
ਕਿਉਂਕਿ ਉਹ ਕਿਸੇ ਇੱਕ ਕਮਿਊਨਿਟੀ ਦਾ ਬੰਦਾ ਥੋੜੀ ਸੀ, ਸਾਰੇ ਦੇਸ਼ ਦਾ ਸੀ।
ਉਹ ਸਭ ਦਾ ਯਾਰ, ਉਹ ਸਭ ਦਾ ਬਹੁਤ ਵੱਡਾ ਮਨੁੱਖਤਾ ਦੇ ਹੁੰਦੇ ਆ ਇਹ ਜਿਹੇ ਬੰਦੇ।
ਬਿਲਕੁਲ
ਤੁਸੀਂ ਮਤਲਬ ਜਿਵੇਂ ਜਿਵੇਂ ਉਹਨਾਂ ਬਾਰੇ ਪੜ੍ਹਦੇ ਹੋ, ਜ਼ਿੰਦਗੀ 'ਚ ਉਹਨਾਂ ਦਾ ਸੰਘਰਸ਼ ਪੜ੍ਹਦੇ ਹੋ, ਤੇ ਕਿਵੇਂ ਸੰਵਿਧਾਨ ਸਭਾ ਦੇ ਵਿੱਚ ਵੀ ਉਹਨਾਂ ਨੇ ਜੋ ਬਹਿਸ ਕਰ ਕਰਕੇ ਹਾਸਲ ਕਰਿਆ, ਲੌਜਿਕ ਦੇ ਦੇ ਕੇ ਮਨਾਏ ਆ।
ਜੀ, ਬਿਲਕੁਲ।
ਅੱਜ ਭਾਰਤ ਦੀ ਡੈਮੋਕ੍ਰੇਸੀ ਇਸ ਲੈਵਲ ਦੀ ਹੋਣੀ ਨਹੀਂ ਸੀ ਜੇ ਉਹ ਨਾ ਹੁੰਦੇ। ਕਮੀਆਂ ਹੁੰਦੀਆਂ, ਅੱਜ ਵੀ ਆ ਕਮੀਆਂ, ਪਰ ਜਿੰਨਾ ਕੁਝ ਮਿਲਿਆ ਨਾ, ਇਹ ਵੀ ਇਤਿਹਾਸ ਹੈ ਇਸ ਮੁਲਕ ਦੇ ਹਿਸਾਬ ਨਾਲ। ਤਾਂ ਮੇਰੇ ਖਿਆਲ 'ਚ ਇਹਨੂੰ ਗਹਿਰਾਈ ਨਾਲ ਦੇਖ।
ਤਾਂ ਨਵਰੀਤ ਬਾਈ ਬਹੁਤ ਬਹੁਤ ਧੰਨਵਾਦ।
Thank you by, thank you.
ਤਾਂ ਇਸ ਵੀਡੀਓ 'ਚ ਇੰਨਾ ਹੀ, ਜੁੜੇ ਰਹੋ akhar ਦੇ ਨਾਲ।